ਮੈਥ ਦਾ ਜਿਸ ਦਿਨ ਪੇਪਰ ਸੀ, ਮੈਨੂੰ ਇਹ ਲੱਗਿਆ ਵੀ ਮੈਂ ਪਾਸ ਨਹੀਂ ਹੋਣਾ, ਕਿਉਂਕਿ ਉਹ ਰੋਜ਼ ਸਾਨੂੰ ਕੁੱਟਦਾ ਸੀ ਵੀ ਤੁਸੀਂ ਪਾਸ ਨਹੀਂ ਹੋਣਾ। ਮੇਰੇ ਮਨ 'ਚ ਇੱਕ ਗੱਲ ਘਰ ਕਰ ਗਈ ਵੀ ਮੈਂ ਪਾਸ ਨਹੀਂ ਹੋਣਾ ਮੈਥ 'ਚ। ਤੇ ਸਾਈਕੋਲੋਜੀਕਲੀ ਮੇਰੇ ਮਨ 'ਚ ਵੀ ਮਾਨਸਿਕ ਤੌਰ ਤੇ ਗੱਲ ਬਹਿ ਗਈ ਵੀ ਮੈਂ ਪਾਸ ਨਹੀਂ ਹੋਣਾ। ਤੇ ਮੇਰੇ ਮਿੱਤਰ ਨੇ ਮੈਨੂੰ ਇੱਕ ਵਾਰੀ ਦੱਸਿਆ ਕਿ ਮੈਂ ਏਵਿਲ ਦੀ ਇੱਕ ਗੋਲੀ ਤੇ ਇੱਕ ਕਲੋਰੋਕੁਇਨ ਦੀ ਗੋਲੀ ਇਕੱਠੀ ਖਾ ਲਈ ਸੀ ਤੇ ਮੈਂ ਬੇਹੋਸ਼ ਹੋ ਗਿਆ। ਤੇ ਮੈਨੂੰ ਇਹ ਫੁਰਨਾ ਫੁਰਿਆ ਵੀ ਇਹ ਦੋ ਗੋਲੀਆਂ ਖਾ ਕੇ ਬੰਦਾ ਬੇਹੋਸ਼ ਹੋ ਜਾਂਦਾ। ਤੇ ਮੈਂ ਆਪਣੀ ਪਾਕਟ ਮਨੀ ਵਿੱਚੋਂ ਇੱਕ ਪੱਤਾ ਕਲੋਰੋਕੁਇਨ ਦਾ ਤੇ ਇੱਕ ਪੱਤਾ ਏਵਲ ਦਾ ਦੁਕਾਨ ਤੋਂ ਲੈ ਆਂਦਾ। 10 ਗੋਲੀਆਂ ਏਵਲ ਦੀਆਂ ਤੇ 10 ਗੋਲੀਆਂ ਕਲੋਰੋਕੁਇਨ ਦੀਆਂ। ਮੈਂ ਰਾਤੀ ਖਾ ਕੇ ਤੇ ਸੌਂ ਗਿਆ ਵੀ ਸਵੇਰੇ ਪਤਾ ਨਹੀਂ ਉੱਠਣਾ ਕਿ ਨਹੀਂ ਉੱਠਣਾ, ਘੱਟੋ ਘੱਟ ਟੈਸਟ ਤੋਂ ਨਿਜਾਤ ਮਿਲ ਜਾਏਗੀ, ਮੈਂ ਟੈਸਟ ਨਹੀਂ ਦੇਣਾ ਪਏਗਾ ਮੈਨੂੰ। ਪਰ ਕੁਦਰਤੀ ਹੁਣ ਪਤਾ ਨਹੀਂ ਗੋਲੀਆਂ ਨਕਲੀ ਸੀ ਜਾਂ ਮੇਰਾ ਸਰੀਰ ਤਕੜਾ ਸੀ, ਮੈਨੂੰ ਹੋਇਆ ਕੁਝ ਨਾ। ਸਵੇਰੇ ਫਿਰ ਉਦਾਂ ਜਾਗ ਖੁੱਲ੍ਹ ਗਈ। ਮਾਤਾ ਮੇਰੀ ਕਹਿੰਦੀ, "ਚੱਲ ਉੱਠ, ਤਿਆਰ ਹੋ, ਨਹਾ ਧੋ ਤੇ ਸਕੂਲੇ ਜਾ, ਤੇਰਾ ਟੈਸਟ ਹੈ ਅੱਜ।" ਜ਼ਿਕਰ ਕਰਾਂਗੇ ਅੱਜ Sikh Model of Education for Complete Living, Role of Gurdwara ਕਿਤਾਬ ਮੈਂ 2009 ਚ ਲਿਖੀ ਤੇ ਛਪੀ। ਇਸ ਕਿਤਾਬ ਵਿੱਚ ਇੱਕ ਖਾਸ ਖੋਜ ਜਿਹੜੀ ਛਾਪੀ ਗਈ, ਉਹ ਇਹ ਸੀ ਕਿ ਗੁਰਦੁਆਰੇ ਸਾਡੇ ਵੱਧ ਨੇ ਔਰ ਸਿੱਖਿਆ ਅਦਾਰੇ ਸਾਡੇ ਘੱਟ ਨੇ। ਗੁਰਦੁਆਰੇ ਵੱਧਦੇ ਜਾ ਰਹੇ ਤੇ ਸਿੱਖਿਆ ਅਦਾਰੇ ਘਟਦੇ ਜਾ ਰਹੇ। ਇਸ ਖੋਜ ਦਾ ਕੁਝ ਕਾਰਨ ਹੈ ਕਿ ਸਾਨੂੰ ਲੱਗੇਗਾ ਵੀ ਇਹ ਖੋਜ ਕਿਉਂ ਕੀਤੀ ਗਈ। ਇਹਦੇ ਪਿੱਛੇ ਕਾਰਨ ਮੇਰਾ ਨਿੱਜੀ ਵੀ ਹੈ ਤੇ ਬਤੌਰ ਅਧਿਆਪਕ ਵੀ ਮੇਰਾ ਇੱਕ ਬਹੁਤ ਅਹਿਮ ਕਾਰਨ ਹੈ, ਜਿਹੜਾ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਾ। ਨਿੱਜੀ ਕਾਰਨ ਮੈਂ ਬਾਅਦ ਚ ਤੁਹਾਡੇ ਨਾਲ ਚਰਚਾ ਕਰਾਂਗਾ। ਪਹਿਲੇ ਮੈਂ ਬਤੌਰ ਅਧਿਆਪਕ ਜੋ ਮੈਂ ਵੇਖਿਆ, 1991 ਵਿੱਚ ਮੈਂ ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਕਿ ਸ਼੍ਰੋਮਣੀ ਕਮੇਟੀ ਦੇ ਅਧੀਨ ਚੱਲਦਾ ਸਕੂਲ ਹੈ, ਉੱਥੇ ਮੈਂ ਸੇਵਾ ਆਰੰਭ ਕੀਤੀ ਬਤੌਰ JBT ਅਧਿਆਪਕ। ਤੇ ਮੈਨੂੰ ਜਾਂਦਿਆਂ ਹੀ ਪਲੱਸ 1, ਪਲੱਸ 2 ਕਲਾਸ ਦੇ ਦਿੱਤੀ ਗਈ। ਸੰਨ 1992 ਵਿੱਚ ਜਿਹੜੀ ਘਟਨਾ ਵਾਪਰੀ, ਉਹ ਮੇਰੇ ਦਿਲ ਨੂੰ ਜ਼ਿਆਦਾ ਛੋਹ ਗਈ। ਇੱਕ ਵਿਦਿਆਰਥੀ ਮੇਰੇ ਕੋਲ ਸੀ ਕੁਲਵਿੰਦਰ, ਜਿਹੜਾ ਘਰੋਂ ਬਹੁਤ ਜ਼ਿਆਦਾ ਆਰਥਿਕ ਤੌਰ ਤੇ ਸੋਲਿਡ ਨਹੀਂ ਸੀ, ਵਧੀਆ ਨਹੀਂ ਸੀ। ਉਹਦੇ ਸਾਲ ਕੁ ਪਹਿਲੇ ਉਹਦੇ ਪਿਤਾ ਜੀ ਦੀ ਡੈਥ ਹੋ ਚੁੱਕੀ ਸੀ, ਉਹਨਾਂ ਦਾ ਦੇਹਾਂਤ ਹੋ ਚੁੱਕਾ ਸੀ। ਔਰ ਉਹਦਾ ਇੱਕ ਵੱਡਾ ਭਰਾ ਸੀ ਜਿਹੜਾ ਛੋਟੀ ਜਿਹੀ ਡੇਅਰੀ ਚਲਾਉਂਦਾ ਸੀ, ਡੰਗਰ ਪਾਲਦਾ ਸੀ, ਉੱਥੇ ਦੁੱਧ ਕੱਢ ਕੇ ਵੇਚਦੇ ਸਨ। ਕੁਲਵਿੰਦਰ ਸਕੂਲ ਆਉਂਦਾ ਸੀ ਤੇ ਭਰਾ ਦੋਵਾਂ ਦਾ ਜਿਹੜਾ ਆਪਸ ਵਿੱਚ ਇਹ ਇਖਤਲਾਫ ਰਹਿੰਦਾ ਵੀ ਜਿਹੜਾ ਵੱਡਾ ਭਰਾ ਸੀ ਉਹ ਕਹਿੰਦਾ ਵੀ ਤੂੰ ਵੀ ਡੇਅਰੀ ਤੇ ਕੰਮ ਕਰਿਆ ਕਰ, ਤੂੰ ਸਾਰਾ ਦਿਨ ਸਕੂਲ ਲਾ ਆਉਣਾ, ਮੈਨੂੰ ਇਕੱਲੇ ਨੂੰ ਕੰਮ ਕਰਨਾ ਪੈਂਦਾ। ਤੇ ਜਦੋਂ ਮਹੀਨੇ ਬਾਅਦ ਉਹ ਫੀਸ ਆਪਣੇ ਭਰਾ ਤੋਂ ਮੰਗਦਾ ਤੇ ਉਹਨਾਂ ਦੇ ਘਰ ਝਗੜਾ ਹੁੰਦਾ।
اک دن میں نوویں ਜਮਾਤ 'ਚ ਪੜ੍ਹਾਉਂਦਾ ਪਿਆ ਹਾਂ ਤੇ ਇੱਕ ਵਿਦਿਆਰਥੀ ਹਰਬੰਸ ਵਰਾਂਡੇ 'ਤੇ ਆ ਕੇ ਖਲੋ ਗਿਆ। ਉਹਨੇ ਮੈਨੂੰ ਇਸ਼ਾਰਾ ਕੀਤਾ, ਸੈਨਤ ਮਾਰੀ ਵੀ ਤੁਸੀਂ ਬਾਹਰ ਆਓ। ਮੈਂ ਜਦੋਂ ਬਾਹਰ ਆਇਆ ਤੇ ਮੈਨੂੰ ਕਹਿੰਦਾ, "ਸਰ, ਉਹ ਕੁਲਵਿੰਦਰ ਜਿਹੜਾ ਪਾਗਲ ਹੋ ਗਿਆ।" ਮੈਂ ਕਿਹਾ, "ਕੀ ਹੋਇਆ?" ਉਹ ਕਹਿੰਦਾ, "ਮੈਂ ਮਰ ਜਾਣਾ।" ਮੈਂ ਕਿਹਾ, "ਹੋਇਆ ਕੀ?" ਕਹਿੰਦਾ, "ਜੀ ਉਹੀ ਹਰ ਮਹੀਨੇ ਵਾਲਾ ਚਰਚਾ ਕਿ ਉਹਨੇ ਫੀਸ ਮੰਗੀ, ਉਹਦੇ ਭਰਾ ਨੇ ਉਹਨੂੰ ਗੁੱਸਾ ਕੀਤਾ, ਉਹ ਕਹਿੰਦਾ ਮੈਂ ਗੱਡੀ ਥੱਲੇ ਸਿਰ ਦੇ ਕੇ ਮਰ ਜਾਣਾ, ਤੁਸੀਂ ਮੇਰੇ ਨਾਲ ਚੱਲੋ।" ਆਖਰੀ ਪੀਰੀਅਡ ਸੀ ਔਰ ਮੈਂ ਇਹਨੂੰ ਥੋੜ੍ਹਾ ਜਿਹਾ ਕਿਹਾ ਵੀ 2 ਮਿੰਟ ਰੁਕ ਜਾ। ਬੈਲ ਹੋਈ, ਛੁੱਟੀ ਹੋ ਗਈ। ਮੈਂ ਸਾਈਕਲ ਚੱਕਿਆ ਆਪਣਾ, ਉਸ ਹਰਬੰਸ ਨੇ ਵੀ ਆਪਣਾ ਸਾਈਕਲ ਚੱਕਿਆ, ਅਸੀਂ ਉਹਦੇ ਘਰ ਪਹੁੰਚ ਗਏ। ਜਦੋਂ ਮੈਂ ਕੁਲਵਿੰਦਰ ਕੋਲ ਪਹੁੰਚਿਆ ਤੇ ਕੁਲਵਿੰਦਰ ਢਾਹਾਂ ਮਾਰ ਕੇ ਰੋਣ ਲੱਗ ਪਿਆ ਮੇਰੀ ਝੋਲੀ ਸਿਰ ਰੱਖ ਕੇ ਤੇ ਮੈਨੂੰ ਕਹਿੰਦਾ, "ਸਰ ਜੀ, ਮੈਂ ਮਰ ਜਾਣਾ, ਮੈਨੂੰ ਕੋਈ ਪੜ੍ਹਾਉਣ ਨੂੰ ਰਾਜ਼ੀ ਨਹੀਂ ਹੈਗਾ।" ਉਸ ਵਕਤ ਮੇਰੀ ਤਨਖਾਹ ਜਿਹੜੀ ਸੀ ਉਹ 1500 ਰੁਪਈਏ ਸੀ ਮਹੀਨੇ ਦੀ। ਮੇਰੀ ਆਰਥਿਕ ਹਾਲਤ ਵੀ ਐਸੀ ਨਹੀਂ ਸੀ ਕਿ ਮੈਂ ਉਹਦੀ ਕੋਈ ਬਹੁਤੀ ਮਦਦ ਕਰ ਸਕਦਾ। ਦੋਸ਼ੀ ਮੈਂ ਵੀ ਹੈਗਾ ਉਸ ਵਕਤ ਕਿ ਮੈਂ ਉਹਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੇਟਾ, ਤੇਰਾ ਡੇਅਰੀ ਵਾਲਾ ਕੰਮ ਜ਼ਿਆਦਾ ਵਧੀਆ, ਤੂੰ 12ਵੀਂ ਕਰਕੇ ਕਿਹੜਾ ਡੀਸੀ ਲੱਗ ਜਾਣਾ, ਤੇ ਤੂੰ ਡੇਅਰੀ ਵਾਲੇ ਕੰਮ 'ਚ ਆਪਣੇ ਭਰਾ ਦਾ ਹੱਥ ਵਟਾ। ਤੇ ਉਹ ਪੜ੍ਹਾਈ ਵਿੱਚੇ ਛੱਡ ਕੇ ਉਹ ਡੰਗਰਾਂ ਦੇ ਕੰਮ 'ਚ ਪੈ ਗਿਆ। ਉਸ ਤੋਂ ਬਾਅਦ ਉਹ ਸਕੂਲ ਨਹੀਂ ਆਇਆ। ਸ਼ਾਇਦ ਉਦੋਂ ਮੈਨੂੰ ਇਹ ਲੱਗਦਾ ਸੀ ਕਿ ਇਹ ਬੱਚਾ ਕਿਧਰੇ ਖੁਦਕੁਸ਼ੀ ਨਾ ਕਰ ਲੇ, ਸੁਸਾਈਡ ਨਾ ਕਰ ਲੇ, ਮਰ ਨਾ ਜਾਏ। ਅਗਰ ਉਹ ਮਰ ਜਾਂਦਾ ਤੇ ਸ਼ਾਇਦ ਤਾਂ ਵੀ ਮੈਨੂੰ ਦੁੱਖ ਹੁੰਦਾ, ਮੈਂ ਜ਼ਿੰਮੇਵਾਰ ਹੁੰਦਾ। ਉਸ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋਇਆ ਕਿ ਸ਼੍ਰੋਮਣੀ ਕਮੇਟੀ, ਜਿਹਦੇ ਕੋਲ ਅਥਾਹ ਪੈਸਾ ਹੈ, ਉਹ ਇੱਕ ਸਕੂਲ ਚਲਾ ਰਹੀ ਹੈ ਤੇ ਉੱਥੇ 20 ਬੱਚਿਆਂ ਕੋਲੋਂ ਫੀਸ ਲਈ ਜਾਂਦੀ ਆ, ਕੀ ਅਸੀਂ ਉਹਨਾਂ ਬੱਚਿਆਂ ਨੂੰ ਸਿੱਖਿਆ ਮੁਫਤ ਨਹੀਂ ਦੇ ਸਕਦੇ? ਉਸ ਘਟਨਾ ਨੇ ਮੈਨੂੰ ਆਪਣੀਆਂ ਗੱਲਾਂ ਵੀ ਕੁਝ ਚੇਤੇ ਕਰਾਈਆਂ। ਇੱਕ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਾ। ਉਦੋਂ ਮੈਂ ਨੌਵੀਂ ਚ ਪੜ੍ਹਦਾ ਸਾਂ, ਸੰਨ 1979 ਚ। ਘਰ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀ। ਪਿਤਾ ਜੀ ਕੰਟਰੈਕਟ ਬੇਸ ਦੇ ਉੱਤੇ ਹੀ ਪ੍ਰੋਫੈਸਰ ਸਨ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ। ਤਨਖਾਹ ਬਹੁਤੀ ਨਹੀਂ ਸੀ ਹੁੰਦੀ। ਪਰਿਵਾਰ, ਦਾਦਕਾ ਪਰਿਵਾਰ ਵੱਡਾ ਸੀ। ਸਾਡੀ ਦਾਦੀ ਦੀ ਮਦਦ ਵੀ ਕਰਦੇ ਸਨ, ਕਿਉਂਕਿ ਦਾਦਾ ਜੀ ਦੀ ਦੇਹਾਂਤ ਹੋ ਚੁੱਕਾ ਸੀ ਤੇ ਦਾਦਾ ਜੀ ਦੇ ਨਾ ਹੋਣ ਕਰਕੇ ਹਰ ਮਹੀਨੇ ਉਹ ਮਾਤਾ ਜੀ ਨੂੰ ਵੀ ਪੈਸੇ ਭੇਜਦੇ ਸੀ। ਸਾਡੇ ਸਕੂਲ ਵਿੱਚ ਇੱਕ ਮੈਥ ਦੇ ਅਧਿਆਪਕ ਆਏ ਨਵੇਂ-ਨਵੇਂ, ਉਹ ਵੀ ਕੰਟਰੈਕਟ ਤੇ ਸਨ, ਤਨਖਾਹ ਉਹਨਾਂ ਦੀ ਵੀ ਬਹੁਤੀ ਨਹੀਂ ਸੀ ਹੈਗੀ, ਤੇ ਉਹ ਸਾਨੂੰ ਹਰ ਰੋਜ਼ ਜ਼ੋਰ ਲਾਉਂਦੇ ਸੀ ਵੀ ਮੇਰੇ ਕੋਲ ਟਿਊਸ਼ਨ ਪੜ੍ਹਿਆ ਕਰੋ ਸ਼ਾਮ ਨੂੰ ਘਰੇ ਆ ਕੇ। ਉਦੋਂ ਉਹ 40 ਰੁਪਈਏ ਸਾਡੇ ਕੋਲੋਂ ਲੈਂਦੇ ਸੀ ਮਹੀਨੇ ਦੀ ਫੀਸ।
ਤੇ ਪਿਤਾ ਜੀ 30 ਰੁਪਏ ਆਪਣੀ ਮਾਤਾ ਨੂੰ ਭੇਜਦੇ ਹੁੰਦੇ ਸੀ ਮਹੀਨੇ ਦੇ। ਤੇ ਮੈਨੂੰ ਇਹ ਮਹਿਸੂਸ ਹੋਇਆ ਕਿ ਜੇ ਮੈਂ ਘਰ ਜਾ ਕੇ ਕਹਾਂਗਾ ਮੈਂ ਟਿਊਸ਼ਨ ਰੱਖਣੀ 40 ਰੁਪਏ ਦੀ, ਤੇ ਮਾਤਾ ਵਾਲਾ ਜਿਹੜਾ 30 ਰੁਪਏ ਵਾਲਾ ਕੰਮ ਗੜਬੜ ਨਾ ਹੋ ਜਾਏ। ਮੈਂ ਇਸ ਕਰਕੇ ਘਰ ਜ਼ਿਕਰ ਹੀ ਨਾ ਕੀਤਾ। ਔਰ ਉਹ ਅਧਿਆਪਕ ਸਾਨੂੰ ਰੋਜ਼ ਸੈਂਤਾਂ ਵੀ ਮਾਰਿਆ ਕਰੇ, ਸਾਨੂੰ ਕੁੱਟਿਆ ਵੀ ਕਰੇ, ਟੈਸਟ ਲਵੇ ਤੇ ਨੰਬਰ ਨਾ ਦਿਆ ਕਰੇ। ਅੰਤ ਹਾਰ ਕੇ ਹਾਊਸ ਟੈਸਟ ਆ ਗਏ, ਕੱਚੇ ਪੇਪਰ ਆ ਗਏ। ਮੈਥ ਦਾ ਜਿਸ ਦਿਨ ਪੇਪਰ ਸੀ, ਮੈਨੂੰ ਇਹ ਲੱਗਿਆ ਵੀ ਮੈਂ ਪਾਸ ਨਹੀਂ ਹੋਣਾ, ਕਿਉਂਕਿ ਉਹ ਰੋਜ਼ ਸਾਨੂੰ ਕੁੱਟਦਾ ਸੀ ਵੀ ਤੁਸੀਂ ਪਾਸ ਨਹੀਂ ਹੋਣਾ। ਮੇਰੇ ਮਨ 'ਚ ਇੱਕ ਗੱਲ ਘਰ ਕਰ ਗਈ ਵੀ ਮੈਂ ਪਾਸ ਨਹੀਂ ਹੋਣਾ ਮੈਥ 'ਚੋਂ। ਉਸ ਹਿਸਾਬ ਦੇ ਮਾਸਟਰ ਨੇ ਸਾਨੂੰ ਟੌਰਚਰ ਕਰਕੇ ਇਹ ਸਮਝਾਇਆ ਵੀ ਤੁਸੀਂ ਪਾਸ ਨਹੀਂ ਹੋ ਸਕਦੇ। ਤੇ ਸਾਈਕੋਲੋਜੀਕਲੀ ਮੇਰੇ ਮਨ 'ਚ ਵੀ ਮਾਨਸਿਕ ਤੌਰ ਤੇ ਗੱਲ ਬਹਿ ਗਈ ਵੀ ਮੈਂ ਪਾਸ ਨਹੀਂ ਹੋਣਾ। ਤੇ ਮੇਰੇ ਮਿੱਤਰ ਨੇ ਮੈਨੂੰ ਇੱਕ ਵਾਰੀ ਦੱਸਿਆ ਕਿ ਮੈਂ ਏਵਿਲ ਦੀ ਇੱਕ ਗੋਲੀ ਤੇ ਇੱਕ ਕਲੋਰੋਕੁਇਨ ਦੀ ਗੋਲੀ ਇਕੱਠੀ ਖਾ ਲਈ ਸੀ ਤੇ ਮੈਂ ਬੇਹੋਸ਼ ਹੋ ਗਿਆ। ਤੇ ਮੈਨੂੰ ਇਹ ਫੁਰਨਾ ਫੁਰਿਆ ਵੀ ਇਹ ਦੋ ਗੋਲੀਆਂ ਖਾ ਕੇ ਬੰਦਾ ਬੇਹੋਸ਼ ਹੋ ਜਾਂਦਾ ਤੇ ਟੈਸਟ ਨਾ ਦੇਣ ਕਰਕੇ ਇਹ ਕੰਮ ਕੀਤਾ ਜਾ ਸਕਦਾ। ਤੇ ਮੈਂ ਆਪਣੀ ਪਾਕਟ ਮਨੀ ਵਿੱਚੋਂ ਇੱਕ ਪੱਤਾ ਕਲੋਰੋਕੁਇਨ ਦਾ ਤੇ ਇੱਕ ਪੱਤਾ ਏਵਲ ਦਾ ਦੁਕਾਨ ਤੋਂ ਲੈ ਆਂਦਾ। 10 ਗੋਲੀਆਂ ਏਵਲ ਦੀਆਂ ਤੇ 10 ਗੋਲੀਆਂ ਕਲੋਰੋਕੁਇਨ ਦੀਆਂ। ਮੈਂ ਰਾਤੀ ਖਾ ਕੇ ਤੇ ਸੌਂ ਗਿਆ ਵੀ ਸਵੇਰੇ ਪਤਾ ਨਹੀਂ ਉੱਠਣਾ ਕਿ ਨਹੀਂ ਉੱਠਣਾ, ਘੱਟੋ ਘੱਟ ਟੈਸਟ ਤੋਂ ਨਿਜਾਤ ਮਿਲ ਜਾਏਗੀ, ਮੈਂ ਟੈਸਟ ਨਹੀਂ ਦੇਣਾ ਪਏਗਾ ਮੈਨੂੰ। ਪਰ ਕੁਦਰਤੀ ਹੁਣ ਪਤਾ ਨਹੀਂ ਗੋਲੀਆਂ ਨਕਲੀ ਸੀ ਜਾਂ ਮੇਰਾ ਸਰੀਰ ਤਕੜਾ ਸੀ, ਮੈਨੂੰ ਹੋਇਆ ਕੁਝ ਨਾ। ਸਵੇਰੇ ਫਿਰ ਉਦੋਂ ਜਾਗ ਖੁੱਲ੍ਹ ਗਈ। ਮਾਤਾ ਮੇਰੀ ਕਹਿੰਦੀ, "ਚੱਲ ਉੱਠ, ਤਿਆਰ ਹੋ, ਨਹਾ ਧੋ ਤੇ ਸਕੂਲੇ ਜਾ, ਤੇਰਾ ਟੈਸਟ ਹੈ ਅੱਜ।" 33 ਨੰਬਰ ਵਾਲਾ ਪਾਸ ਹੁੰਦਾ ਸੀ। ਟੈਸਟ ਦੇਣ ਜਾਣਾ ਪਿਆ, ਗਏ, 39 ਨੰਬਰ ਮੇਰੇ ਆ ਗਏ, ਮੈਂ ਪਾਸ ਹੋ ਗਿਆ। ਪਰ ਕਈ ਵਾਰ ਮੈਂ ਸੋਚਦਾ ਉਦੋਂ ਕਿ ਉਸ ਵਕਤ ਅਗਰ ਉਹ ਗੋਲੀਆਂ ਮੈਨੂੰ 20 ਗੋਲੀਆਂ ਅਸਰ ਕਰ ਜਾਂਦੀਆਂ ਤੇ ਸ਼ਾਇਦ ਮੈਂ ਤੁਹਾਡੇ ਸਾਹਮਣੇ ਨਾ ਹੁੰਦਾ। ਉਸ ਬੱਚੇ ਨੇ ਮੈਨੂੰ ਆਪਣੀਆਂ ਗੱਲਾਂ ਵੀ ਯਾਦ ਕਰਾਈਆਂ। ਫਿਰ ਮੈਨੂੰ ਇਹ ਲੱਗਾ ਵੀ ਵੇਖਣਾ ਚਾਹੀਦਾ ਕਿ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਜਿੱਥੇ SGPC Shiromani Gurdwara ਪ੍ਰਬੰਧਕ ਕਮੇਟੀ ਦਾ ਮੁੱਖ ਦਫ਼ਤਰ ਹੈ, ਜਿੱਥੇ ਤਕਰੀਬਨ 27 ਇਤਿਹਾਸਕ ਗੁਰਦੁਆਰੇ ਨੇ, ਉੱਥੇ ਗੁਰਦੁਆਰਿਆਂ ਦੀ ਦਸ਼ਾ ਕੀ ਹੈ, ਉਹ ਕਿਸ ਪਾਸੇ ਤੁਰੇ ਨੇ। ਜਿਨ੍ਹਾਂ ਜਿਨ੍ਹਾਂ ਇਲਾਕਿਆਂ ਵਿੱਚੋਂ ਮੇਰੇ ਵਿਦਿਆਰਥੀ ਆਉਂਦੇ ਸੀ, ਮੈਂ ਉਹਨਾਂ ਉਹਨਾਂ ਇਲਾਕਿਆਂ ਦੇ ਵਿੱਚ ਛੋਟਾ ਜਿਹਾ ਸਰਵੇ ਕੀਤਾ ਇੱਕ, ਔਰ ਮੈਨੂੰ ਇਹ ਲੱਗਾ ਕਿ ਜਿੰਨੇ ਸਕੂਲ ਨੇ ਸਾਡੇ ਕੋਲ ਉੱਥੇ, ਉਹਦੇ ਨਾਲੋਂ ਤਕਰੀਬਨ ਪੰਜ ਗੁਣਾ ਜ਼ਿਆਦਾ ਗੁਰਦੁਆਰਾ ਸਾਹਿਬ ਨੇ, ਗੁਰੂ ਘਰ ਨੇ। ਤਕਰੀਬਨ ਉਸ ਵਕਤ 25 ਅਰਧ ਸਰਕਾਰੀ ਤੇ ਸਰਕਾਰੀ ਸਕੂਲ ਸਨ ਅੰਮ੍ਰਿਤਸਰ ਸ਼ਹਿਰ ਦੇ ਅੰਦਰ, ਤੇ ਤਕਰੀਬਨ ਪੰਜ ਗੁਣਾ ਉਹਦੇ ਨਾਲੋਂ ਗੁਰੂ ਘਰ ਸਨ। ਔਰ ਕਮਾਲ ਦੀ ਗੱਲ ਇਹ ਹੈ ਕਿ 27 ਇਤਿਹਾਸਕ ਗੁਰਦੁਆਰੇ ਹੋਣ ਦੇ ਬਾਵਜੂਦ ਵੀ ਉਹ ਗੁਰੂ ਘਰ ਜੇਹੜੇ ਉਹ ਜਾਤ ਬਰਾਦਰੀ ਦੇ ਆਧਾਰ ਦੇ ਉੱਤੇ ਬਣੇ ਹੋਏ ਆ ਔਰ ਬਣਾਏ ਗਏ ਨੇ। ਔਰ ਮੈਨੂੰ ਉਸ ਵਕਤ ਇਹ ਮਹਿਸੂਸ ਹੋਇਆ ਕਿ ਇਹ ਸਿਰਫ ਗੁਰੂ ਘਰ ਨਹੀਂ ਹੈ, ਇਹ ਇੱਕ ਤਰ੍ਹਾਂ ਦਾ ਆਮਦਨ ਦਾ ਇੱਕ ਸਾਧਨ, ਜ਼ਰੀਆ ਤਿਆਰ ਕੀਤਾ ਗਿਆ ਕਿ ਗੁਰਦੁਆਰਾ ਉਸਾਰਿਆ ਜਾਏ, ਗੁਰੂ ਘਰ ਉਸਾਰਿਆ ਜਾਏ ਤੇ ਉਹਦੇ ਤੋਂ ਆਮਦਨ ਜਿਹੜੀ ਹੈ ਉਹ ਆਉਣੀ ਸ਼ੁਰੂ ਹੁੰਦੀ ਹੈ। ਔਰ ਉਸ ਆਮਦਨ ਨੂੰ ਸਿਵਾਏ ਗੁਰਦੁਆਰੇ ਦੀ ਮੁੜ ਉਸਾਰੀ ਜਾਂ ਨਵੀਨੀਕਰਨ ਤੋਂ ਇਲਾਵਾ ਸਿੱਖਿਆ ਦੇ ਉੱਤੇ ਕਿਸੇ ਥਾਂ ਦੇ ਉੱਤੇ ਵੀ ਖਰਚ ਨਹੀਂ ਸੀ ਕੀਤਾ ਜਾਂਦਾ। ਔਰ ਕਮਾਲ ਦੀ ਗੱਲ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਚਾਹੇ ਉਹਦੇ ਏਡਡ ਸਕੂਲ ਨੇ, ਚਾਹੇ ਪ੍ਰਾਈਵੇਟ ਸਕੂਲ ਨੇ, ਪ੍ਰਾਈਵੇਟ ਅਦਾਰੇ ਨੇ, ਉਹਨਾਂ ਕੋਲ ਕਿਸੇ ਜਗ੍ਹਾ ਦੇ ਉੱਤੇ ਮੁਫਤ ਸਿੱਖਿਆ ਪ੍ਰਦਾਨ ਨਹੀਂ ਕੀਤੀ ਜਾਂਦੀ, ਨਾ ਦਿੱਤੀ ਜਾਂਦੀ ਹੈ। ਇਸ ਖੋਜ ਨੂੰ Sikh Model of Education for Complete Living ਕਿਤਾਬ ਦੇ ਵਿੱਚ ਛਾਪਿਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਹੁਲਾਰਾ ਕਹਿ ਲਓ ਮੈਨੂੰ ਮਿਲਿਆ, ਉਹ ਇਹ ਮਿਲਿਆ ਕਿ ਮੈਨੂੰ ਉਹ ਜਿਹੜਾ ਮੇਰਾ ਖੋਜ ਹੈ, ਪੰਜਾਬੀ ਟ੍ਰਿਬਿਊਨ ਦੇ ਉਸ ਵਕਤ ਦੇ ਪ੍ਰਮੁੱਖ ਪੱਤਰਕਾਰ ਦਵਿੰਦਰਪਾਲ ਜੀ ਨੇ ਬੜੇ ਖੂਬਸੂਰਤ ਤਰੀਕੇ ਨਾਲ ਪਹਿਲੇ ਪੰਨੇ ਤੇ ਉਹਦੀ ਸਮੀਖਿਆ ਦਿੱਤੀ ਔਰ ਉਸ ਵਕਤ ਦੇ SGPC ਦੇ ਪ੍ਰਧਾਨ ਮੱਕੜ ਸਾਹਿਬ ਦਾ ਉਹਨਾਂ ਨੇ ਬਿਆਨ ਵੀ ਲਿਆ, ਪ੍ਰਤੀਕਿਰਿਆ ਵੀ ਲਈ ਔਰ ਉਹਨਾਂ ਨੇ ਇਹ ਗੱਲ ਮੰਨੀ ਕਿ ਅਸੀਂ ਸਿੱਖਿਆ ਦੇ ਖੇਤਰ ਵਿੱਚ ਪਛੜ ਗਏ ਹਾਂ, ਸਾਨੂੰ ਅੱਗੇ ਆਉਣਾ ਚਾਹੀਦਾ। ਪਰ ਸਾਰੀ ਸਮੱਸਿਆ ਦਾ ਹੱਲ ਇਹ ਹੈ ਕਿ ਸਾਨੂੰ ਪਛੜੇ ਨੂੰ ਅੱਗੇ ਜਾਣਾ ਚਾਹੀਦਾ, ਪਰ ਉਸ ਸਮੱਸਿਆ ਦੇ ਹੱਲ ਨੂੰ ਅਸੀਂ ਲੱਭਿਆ ਨਹੀਂ, ਨਾ ਹੀ ਅਸੀਂ ਉਹਨੂੰ ਕਿਸੇ ਪਾਸੇ ਲਾ ਸਕੇ। ਅਸੀਂ ਸਿਰਫ ਇਸ ਗੱਲ ਤੇ ਰਹਿ ਗਏ ਵੀ ਗੁਰਦੁਆਰਾ ਸਾਹਿਬ ਦਾ ਨਵੀਨੀਕਰਨ, ਸੰਗਮਰਮਰ ਜਿੰਨਾ ਮਰਜ਼ੀ ਲਵਾ ਲਓ, ਸੋਨਾ ਲਵਾ ਲਓ, ਲੇਕਿਨ ਅਗਰ ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ ਤੇ ਅਸੀਂ ਉਸ ਗੱਲੋਂ ਪਛੜ ਜਾਂਦੇ ਹਾਂ ਵੀ ਅਸੀਂ ਉੱਥੇ ਪੈਸਾ ਨਹੀਂ ਖਰਚ ਕਰਦੇ। ਇਸ ਤੋਂ ਬਾਅਦ ਜਦੋਂ ਸਕੂਲਾਂ ਦੀ ਗੱਲ, ਵਿੱਦਿਅਕ ਅਦਾਰਿਆਂ ਦੀ ਗੱਲ ਕਰਦੇ ਹਾਂ ਤੇ ਸਾਡੇ ਸਿੱਖ ਜਿਹੜੇ ਅਦਾਰੇ ਨੇ, ਉਹ ਉਸ ਪੱਧਰ ਦੇ ਵੀ ਨਹੀਂ ਅਸੀਂ ਬਣਾ ਸਕੇ ਕਿ ਲੋਕ ਉਹਦੇ 'ਚ ਦਾਖਲਾ ਲੈ ਸਕਣ। ਸਾਡੇ ਹੁਣ ਵੀ ਬੱਚੇ ਜਿਹੜੇ ਨੇ ਉਹ ਈਸਾਈਆਂ ਦੇ ਸਕੂਲ 'ਚ, ਸਨਾਤਨੀਆਂ ਦੇ ਸਕੂਲ 'ਚ ਜਾਣ ਨੂੰ ਤਰਜੀਹ ਦਿੰਦੇ ਆ। ਕਾਰਨ ਸਿਰਫ ਇੱਕੋ ਆ ਕਿ ਸਾਡੇ ਖਾਲਸਾ ਸਕੂਲ ਜਿਹੜੇ ਨੇ, ਕਹਿੰਦੇ ਕਹਾਉਂਦੇ ਜਿਹੜੇ ਸਿੱਖਾਂ ਦੇ ਸਕੂਲ ਨੇ, ਉਹ ਵੀ ਉਸ ਮਿਆਰ ਦੇ ਨਹੀਂ ਹੈਗੇ ਕਿ ਅਸੀਂ ਉੱਥੇ ਆਪਣਾ ਬੱਚਾ ਭੇਜੀਏ ਔਰ ਉਹ ਕਿਸੇ ਪੱਧਰ ਤੇ ਪਹੁੰਚ ਜਾਵੇ, ਜਾਂ ਇਹ ਯਕੀਨ ਹੋਵੇ ਵੀ ਹਾਂ, ਅਗਰ ਇਸ ਸਕੂਲ ਵਿੱਚ ਅਸੀਂ ਪੜ੍ਹਾਵਾਂਗੇ ਤੇ ਇਹ ਬੱਚਾ ਯਕੀਨਨ ਕਿਸੇ ਪੱਧਰ ਤੇ ਪਹੁੰਚ ਜਾਏਗਾ। ਇਸ ਤੋਂ ਬਾਅਦ ਮੈਨੂੰ ਕਾਫੀ ਸਾਰੀਆਂ ਪ੍ਰਤੀਕਿਰਿਆਵਾਂ ਮਿਲੀਆਂ, ਜਿਹਦੇ ਚੋਂ ਇੱਕ ਖਾਸ ਪ੍ਰਤੀਕਿਰਿਆ ਹੈ ਜਿਹੜਾ ਕਿ Oxford Handbook of Sikh Studies ਪੁਸਤਕ ਜਿਹੜੀ ਹੈ ਉਹ ਛਪੀ ਔਰ ਉਹਦੇ ਵਿੱਚ ਇਸ ਖੋਜ ਦਾ ਹਵਾਲਾ ਦਿੱਤਾ ਗਿਆ ਔਰ ਸਿੱਖ ਕਾਉਂਸਲ ਆਫ ਸਕਾਟਲੈਂਡ ਨੇ ਇਸ ਖਾਸ ਖੋਜ ਦੇ ਆਧਾਰ ਦੇ ਉੱਤੇ ਇੱਕ ਅੰਤਰਰਾਸ਼ਟਰੀ ਕਾਨਫਰੰਸ ਵੀ ਜਲੰਧਰ ਵਿੱਚ ਕਰਵਾਈ 2016 ਚ। ਮੈਨੂੰ ਇਹ ਹੁਲਾਰਾ ਮਿਲਿਆ ਕਿ ਇਹ ਖੋਜ ਜਾਰੀ ਰਹਿਣੀ ਚਾਹੀਦੀ ਆ ਔਰ ਮੈਨੂੰ ਇਹ ਮਹਿਸੂਸ ਹੋਇਆ ਕਿ ਇਹਨੂੰ ਅੱਗੇ ਵਧਾਉਣਾ ਚਾਹੀਦਾ ਤਾਂ ਕਿ ਹੋਰ ਬਿਹਤਰ ਗੁਰਦੁਆਰਾ ਸਿਸਟਮ ਜਿਹੜਾ ਹੈ ਉਹ ਕੀਤਾ ਜਾ ਸਕੇ। ਪ੍ਰਬੰਧ ਜਿਹੜਾ ਹੈ ਗੁਰਦੁਆਰਿਆਂ ਦਾ ਉਹ ਵੱਖ-ਵੱਖ ਹੱਥਾਂ 'ਚ ਹੈ। SGPC ਦਾ ਵੱਖਰਾ ਹੈ, ਡੇਰਿਆਂ ਦਾ ਵੱਖਰਾ ਹੈ, ਨਿੱਜੀ ਗੁਰਦੁਆਰੇ ਵੱਖਰੇ ਨੇ ਔਰ ਉਹਨੂੰ ਬਿਹਤਰ ਕਰਨ ਵਾਸਤੇ ਹੋਰ ਜ਼ਿਆਦਾ ਇਸ ਪੱਖ ਵਿੱਚ ਖੋਜ ਕਰਨੀ ਬਣਦੀ ਆ ਔਰ ਕੀਤੀ ਗਈ ਬਾਅਦ ਵਿੱਚ, ਉਹਦਾ ਜ਼ਿਕਰ ਆਪਾਂ ਬਾਅਦ ਵਿੱਚ ਕਰਾਂਗੇ। ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।